ਪਹਿਲਾਂ ਮੇਰੇ ਤੇ ਇੱਧਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹਿਰ ਵਿੱਚ ਜਿਹੜੀ ਪਾਣੀ ਦੀ ਸਮੱਸਿਆ ਹੈ, ਥਾਂ ਥਾਂ ਤੇ ਪਾਣੀ ਖੜ੍ਹਾ, ਨਿਕਾਸੀ ਨਹੀਂ ਹੈ, ਉਸ ਨੂੰ ਲੈ ਕੇ ਨਗਰ ਕੌਂਸਲ ਦੇ ਅਧਿਕਾਰੀ ਔਰ ਸੈਂਟਰੀ ਇੰਸਪੈਕਟਰ ਸਾਹਿਬ, ਸੇਵਾਦਾਰ ਸੁਤੰਤਰ ਜੋਸ਼ੀ ਜੀ ਇੱਥੇ ਆਏ ਹੋਏ ਨੇ ਡਰੇਨ ਡਰੇਨ ਨੂੰ ਸਾਫ਼ ਕਰਾਉਣ ਵਾਸਤੇ। ਡਰੇਨ ਤੇ ਖੜੇ ਆ ਇਸ ਟਾਈਮ ਤੇ ਆਪਾਂ ਨਾਲੇ ਵੇਖਾਂਗੇ ਕਿਵੇਂ ਬੰਦ ਹੈ, ਤੁਹਾਨੂੰ ਦਿਖਾ ਰਹੇ ਹਾਂ। ਦਿਖਾਓ ਜੀ, ਸ਼ਾਰਟ ਦਿਖਾਓ ਕਿਵੇਂ ਚੱਲ ਰਿਹਾ, ਫਿਰ ਬਿਆਨ ਵੀ ਸੁਣਾਵਾਂਗੇ। ਇੱਧਰ ਆ ਜਾ, ਇੱਧਰ। ਹਾਂ, ਤਾਂ ਹੀ ਤਾਂ ਨਹੀਂ ਬੜੀ ਤੁਸੀਂ ਤਾਂ ਬੜੀ ਵੱਡੀ ਸੇਵਾ ਕਰਦੇ ਹੋ ਤੁਸੀਂ।
ਤੇ ਡਰੇਨ ਟੁੱਟ ਜਾਂਦੀ।
ਹਾਂਜੀ ਹਾਂਜੀ ਜੋਸ਼ੀ ਸਾਹਿਬ, ਨਾਲ ਨਾਲ ਤੁਸੀਂ ਲਾਈਵ ਚੱਲੀ ਜਾਂਦਾ ਆਪਣਾ, ਨਾਲ ਨਾਲ ਦੱਸਣਗੇ। ਦੱਸੋ ਜੀ ਕੀ ਕਰਾ ਰਹੇ ਹੋ, ਕਿਵੇਂ ਹੈ ਸਾਰਾ ਸਿਸਟਮ ਹੈ? ਤੁਸੀਂ ਨਾਲ ਆ ਜਾਓ ਮਾੜਾ, ਇੱਧਰ ਇੱਧਰ ਆ ਜਾਓ ਇਹਨਾਂ ਦੇ ਕੋਲ।
ਜਿਹੜਾ ਨਾ ਆਪਣੇ
ਹਾਂਜੀ ਹਾਂਜੀ ਜੋਸ਼ੀ ਸਾਹਿਬ ਦੱਸੋ, ਇੱਥੇ ਖੜ ਕੇ ਕੋਈ ਗੱਲ ਨਹੀਂ।
ਜਿਵੇਂ ਕਿ ਆਪਣੇ ਸੀਵਰੇਜ ਦੀ ਸ਼ਹਿਰ ਪੂਰਾ ਚੋਕ ਹੋਇਆ ਪਿਆ, ਸ਼ਹਿਰ ਪੂਰਾ ਭਰਿਆ ਪਿਆ, ਜਿਹੜੀ ਆਪਣਾ ਪਲਾਂਟ ਨੇ ਕਰਕੇ ਇੱਥੇ ਭੇਜਣਾ ਪਾਣੀ ਆ ਕੇ ਉਹ।
ਓਕੇ, ਹਾਂਜੀ ਹਾਂਜੀ ਹਾਂ ਹਾਂ ਆਪਾਂ ਥੋੜੇ ਉਰੇ ਆ ਜਾਈਏ, ਸਾਡੇ ਉਰੇ ਆ ਜਾਓ ਨਾ, ਆਰਾਮ ਨਾਲ ਸਾਰੀ ਗੱਲ ਕਲੀਅਰ ਹੋ ਜਾਊਗੀ। ਆਇਓ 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 ਯਾਰ, ਆਇਓ ਥੋੜਾ। ਸੈਕਟਰੀ ਸਾਹਿਬ, ਸੈਕਟਰੀ ਸਾਹਿਬ, ਸੈਕਟਰੀ ਸਾਹਿਬ ਬੁਲਾਓ ਯਾਰ, ਆਓ ਇੱਥੇ ਆਰਾਮ ਨਾਲ, ਆਵਾਜ਼ ਵਧੀਆ ਆਊਗੀ, ਨਾਲੇ ਗੱਲ ਸੁਣੋਗੇ।
ਆਜੋ ਆਜੋ ਆਜੋ,
ਹਾਂਜੀ, ਇੱਥੇ ਆਓ,
ਨਹੀਂ ਆਏ ਇੱਥੇ ਖੜ ਜੀ, ਆਜੋ
ਅਮਨ ਆ ਜਾਓ।
ਆਜੋ ਆਜੋ।
ਜੋਸ਼ੀ ਸਾਹਿਬ, ਤੁਸੀਂ ਇਹ ਕੀ ਕਰਾ ਰਹੇ ਹੋ, ਇਹਦੇ ਬਾਰੇ ਬਰੀਫਲੀ ਦੱਸੋ ਵੀ ਸ਼ਹਿਰ ਬੜਾ ਔਖਾ ਹੈ।
ਮੈਂ ਤੁਹਾਨੂੰ ਦੱਸਦਾ ਜਿਹੜਾ ਕਿ ਸ਼ਹਿਰ ਪਾਣੀ ਭਰਿਆ ਹੋਇਆ, ਜਿੱਥੋਂ ਆਪਣੇ ਐਸਟੀਪੀ ਪਲਾਂਟ ਤੇ ਆਉਂਦਾ ਉਹ ਖਾਲੀ ਪਿਆ, ਹਾਲਾਂਕਿ ਉਹ ਅੱਠ ਐਮ ਐਲ ਡੀ ਆ, ਬਹੁਤ ਪਾਵਰ ਆ, ਦੋ ਲੱਖ ਲੀਟਰ ਦੀ ਉਹਦੀ ਕਪੈਸਿਟੀ ਆ ਇੱਕ ਦਿਨ ਦੀ।
ਹਾਂ ਅਮਨ ਆ ਜਾਓ, ਆ ਜਾਓ। ਹਾਂ ਅੱਛਾ, ਹਾਂ ਹਾਂ
ਉਹ ਖਾਲੀ ਪਿਆ ਪਿਆ, ਹੁਣ ਪਾਣੀ ਇੱਥੋਂ ਕਹਿੰਦਾ ਡਰੇਨ ਟੁੱਟਦੀ ਆ, ਡਰੇਨ ਤੇ ਆ ਸਾਰੇ ਬੰਨ ਲਾਏ ਵੇ ਆ।
ਅੱਛਾ,
ਇਹ ਤੇ ਆਪਣਾ ਕੀ ਆ, ਜੇਸੀਬੀ ਲਾ ਕੇ ਸਾਰੇ ਕਰ ਉਹਨਾਂ ਨਾਲ ਹੁਣ ਪਾਣੀ ਦਾ ਫਲੋ ਹੋ ਗਿਆ।
ਓਕੇ,
ਪਹਿਲਾਂ ਆਪਾਂ ਇੱਕ ਮੋਟਰ ਚਲਾਉਂਦੇ ਸੀ, ਲੋਕੀ ਆ ਕੇ ਬੰਦ ਵੀ ਕਰਾਉਂਦੇ ਵੀ ਡਰੇਨ ਟੁੱਟੂ, ਹੁਣ ਦੋ ਚਲਾ ਲਾਂਗੇ।
ਅੱਛਾ ਠੀਕ, ਹਾਂ ਸਪੀਡ ਵੱਧ ਜਾਣੀ ਹੈ, ਠੀਕ।
ਕਿੰਨੀ ਸਪੀਡ ਹੋ ਜੂ ਹੈ? ਤਿੰਨ ਮੋਟਰਾਂ ਤੇ। ਹੁਣ ਆਹ ਮੇਨ ਸੀ, ਇਹ ਕੋਈ ਧਿਆਨ ਹੀ ਨਹੀਂ ਦਿੰਦਾ ਪਿਆ ਸੀਗਾ।
ਤੂੰ ਫੜ ਲਾ ਫੋਨ ਆ ਜੀ ਦੇ ਦੇ।
ਹੁਣ ਅੱਜ ਸਾਡੇ ਆ ਦੇਖੋ ਸਰਕਾਰੀ ਬੰਦੇ ਛੁੱਟੀ ਵਾਲੇ ਦਿਨ, ਅਮਨ ਆ ਇੰਸਪੈਕਟਰ ਦੋਵੇਂ, ਇਹਨਾਂ ਨੇ ਵੀ ਵੇਖਿਆ ਜਦੋਂ ਅਸੀਂ ਕੱਲ ਨਿਗਾਹ ਮਾਰ ਕੇ ਗਏ ਪਰਸੋਂ, ਸਾਰਾ ਚੈੱਕ ਕੀਤਾ ਵੀ ਕੀ ਪ੍ਰੋਬਲਮ ਆ, ਮਸ਼ੀਨਾਂ ਵੀ ਹਾਲਾਂਕਿ ਦੂਜੀਆਂ।
ਹਾਂ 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 ਅੱਛਾ, ਪਹਿਲਾਂ ਤੁਸੀਂ ਸਰਵੇ ਕੀਤਾ ਇਹਦਾ ਸਾਰਾ।
ਹਾਂ, ਫਿਰ ਅਸੀਂ ਵੇਖਿਆ ਵੀ ਇਹਦਾ ਕੰਮ ਹੀ।
ਸਿਮਰਨ, ਸਿਮਰਨ ਜੀ ਇੱਕ ਮਿੰਟ ਆਓ ਪਲੀਜ਼।
ਹਾਂ ਹਾਂ ਫਿਰ ਅਸੀਂ ਸਾਰਿਆਂ ਨੇ ਬਹਿ ਕੇ ਮੀਟਿੰਗ ਕੀਤੀ, ਸੀਵਰੇਜ ਬੋਰਡ ਵਾਲੇ ਵੀ ਸੱਦੇ ਜੇਈ ਸਾਹਿਬ, ਇਹ ਐਸ ਇੰਸਪੈਕਟਰ, ਸਾਡੇ ਦੋਨਾਂ ਨੇ ਮਿਹਨਤ ਕਰਕੇ ਵੀ ਆਹ ਤਕਲੀਫ ਆ, ਅਸੀਂ ਇਕੱਲੇ ਜਾਂਦੇ ਆ, ਲੋਕੀ ਸਾਡੇ ਗਲ ਪੈਂਦੇ।
ਹਾਂ ਅੱਛਾ, ਆਓ ਜੀ, ਆਓ ਐਮਸੀ ਸਾਹਿਬ ਆਓ। ਹਾਂ, ਇਹ ਜਿਹੇ ਕਿੰਨੇ ਪੁਆਇੰਟ ਨੇ ਇਹ?
ਇਹ ਵੇਖੋ ਜੀ, ਹਜੇ ਤਾਂ ਆਪਾਂ ਕੀਤੇ ਹੀ ਤਿੰਨ ਆ, ਛੱਬੀ ਪੁਆਇੰਟ ਆਏ।
ਹਾਂ, ਇਹ ਛੱਬੀ ਪੁਆਇੰਟ ਨੇ।
ਹਾਂ, ਤੁਸੀਂ ਵੇਖੋ ਹੁਣ ਪਾਣੀ ਕਿੰਨਾ ਸਪੀਡ, ਉਹ ਕਿੱਥੇ ਰੁਕਾਈਗਾ, ਉਹ ਪੱਕਾ ਹੀ ਉਹ ਮਾਰਿਆ ਪਿਆ ਵਿੱਚ ਬੰਨ।
ਹਾਂ, ਪਾਣੀ ਸਪੀਡ ਹਾਂ ਵੱਧ ਗਏ, ਚੱਕਰ ਵੱਧ ਗਏ। ਹਾਂ, ਸਰੀਏ ਲੱਗੇ ਪਏ।
ਹਾਂ, ਤੇ ਜਦੋਂ ਉੱਤੋਂ ਮੋਟਰ ਛੱਡਦੇ ਉਹਨੇ ਟੁੱਟਣਾ ਹੀ ਟੁੱਟਣਾ। ਹੁਣ ਇਹ ਪਾਣੀ ਜਾਊਗਾ ਤੇ ਹਾਂ, ਬਾਕੀ ਸੀਵਰੇਜ ਵਾਲੀਆਂ ਮਸ਼ੀਨਾਂ ਵੀ ਲੱਗੀਆਂ ਵੀਆਂ, ਜੋ ਕਿ ਅਸੀਂ ਰਾਤ ਨੂੰ ਅੱਗੇ ਆਪਾਂ ਲੱਗ ਅਸੀਂ ਨੌ ਤੋਂ ਇੱਕ ਵਜੇ ਤੱਕ ਹੀ ਸਫਾਈ
ਹੁਣ ਨਿਕਲੀ ਚੱਲੋ ਕਰ। ਹਾਂ,
ਉੱਥੇ ਰਹੇ,
ਕਰਾਈ ਚੁੰਗੀ ਤੇ, ਅੱਜ ਫੇਰ ਲੱਗਣਗੇ
ਅੱਛਾ,
ਅੱਜ ਫਿਰ ਲੱਗਣਗੇ
ਰਾਤ ਨੂੰ।
ਤੁਸੀਂ ਬੜੀ ਸੇਵਾ। ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਕੰਟੀਨਿਊ ਲੱਗਿਆ ਨੂੰ?
ਇਹ ਤਾਂ ਜੀ ਜਿੱਦਾਂ ਦਾ ਮੀਂਹ ਦਾ ਰੌਲਾ ਪਿਆ, ਉਹ ਸਾਡੇ ਦਾ ਆਪ ਤੇ ਪਿਆ, ਉਦੋਂ ਦਾ ਅਸੀਂ ਇੱਥੇ ਮੀਟਿੰਗ ਦਾ ਮੀਟਿੰਗ
ਜਿੱਦਣ ਦਾ ਉਹ ਮੀਟਿੰਗ ਦਾ ਰੌਲਾ ਪਿਆ ਉਦੋਂ ਦਾ ਲੱਗੇ।
ਜੇ ਮੀਟਿੰਗ ਦਾ।
ਦੀ ਸਾਡਾ ਅਸੀਂ ਇਹੀ ਕਹਿੰਦੇ ਸੀ ਵੀ ਇੱਕ ਮਹੀਨਾ ਪਹਿਲਾਂ ਨਾ ਆਪਾਂ ਤਿਆਰੀ ਕਰੀਏ ਵੀ ਉਹ ਛੱਪੜ ਦਾ ਪਾਣੀ ਆ ਸਾਰਾ ਬਹਿ ਕੇ ਸੋਲੂਸ਼ਨ ਕੱਢੀਏ ਕੋਈ।
ਹਾਂ, ਦੇਖੋ, ਤੁਹਾਡੇ ਕੋਲ ਪੁਆਇੰਟ ਹੈ, ਟਿਪਸ ਵੀ ਹੋਣੇ ਚਾਹੀਦੇ ਵੀ ਇੱਥੇ ਤੇ ਆਹ ਪੁਆਇੰਟ ਹੈਗਾ, ਇੱਥੇ ਆਹ ਖਰਾਬੀ ਹੈ, ਇਹਨੂੰ ਸੋਲਵ ਕਰੀਏ।
ਹਾਂ ਹਾਂ, ਉਹੀ ਤਾਂ ਸਾਡੇ ਸਾਡੇ ਕੋਲ ਹੈਗੇ, ਸਹੀ ਰੌਲਾ ਪਾਉਂਦੇ ਸੀ।
ਹਾਂ
ਇਹ ਕਹੀ ਜਾਂਦਾ ਨਹੀਂ ਜੀ, ਇੱਕ ਆਪਾਂ ਹਾਥੀ ਖੜੇ ਕਰ ਦੇਣੇ ਆ, ਨਹੀਂ ਜੀ ਇਹਦਾ ਉਹ ਆਪਣੇ ਪ੍ਰਧਾਨ ਜੀ ਉਹ ਤੇ ਕਹੀ ਜਾਂਦੇ ਸੀ ਸਾਡੇ ਮੀਡੀਆ 'ਚ, ਨਹੀਂ ਜੀ ਇਹਦਾ ਸੋਲਵ ਨਹੀਂ ਗਾ, ਲੋਕਾਂ ਨੂੰ ਤਾਂ ਇਹ ਕਰਨਾ ਹੀ ਪੈਣਾ, ਆਪਾਂ ਕਰਾਂ।
ਹਾਂ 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 ਤੁਹਾਡੇ ਹਿਸਾਬ ਨਾਲ ਜੋ ਤੁਸੀਂ ਕਰਾ ਰਹੇ ਹੋ, ਕਿੰਨੇ ਸਮੇਂ ਬਾਅਦ ਰਾਹਤ ਮਿਲੂਗੀ ਜਿਹੜੇ ਸ਼ਹਿਰ ਵਾਸੀਆਂ?
ਇਹਦਾ ਜੀ ਵੇਖੋ ਅੱਜ ਮੋਟਰ ਛੱਡ ਕੇ ਵੇਖਦੇ ਆ ਦੋ ਤਿੰਨ, ਨਹੀਂ ਨਹੀਂ ਹੁਣ ਫਿਰ ਉੱਤੋਂ ਟੁੱਟਦੀ, ਹੁਣ ਤਜਰਬਾ ਕਰਾਂਗੇ।
ਛੱਡੀ ਨਹੀਂ ਅਜੇ, ਹੁਣ ਛੱਡਣੀ ਹੈ। ਇੱਕ ਚੱਲਦੀ ਹੈ, ਇੱਕ ਚੱਲੀ,
ਇਹ ਜੇ ਹੋ ਗਿਆ ਆਪਣਾ ਦੋ ਤਿੰਨ ਦਿਨਾਂ ਦੀ ਹੋ ਗਿਆ।
ਦੋ ਤਿੰਨ ਨੇ। ਇਹ ਸਾਡੇ ਸਿਮਰਨ ਜੀ ਨਵੇਂ ਐਮਸੀ ਚੁਣੇ ਗਏ ਨੇ ਚਾਰ ਨੰਬਰ ਵਾਰਡ ਜੀ, ਚਾਰ ਨੰਬਰ ਵਾਰਡ ਤੋਂ।
ਹਾਂਜੀ ਹਾਂਜੀ।
ਇਹ ਵੀ ਬੜੀਆਂ ਖੁੱਲੀ ਸੇਵਾਵਾਂ ਜਿੱਥੇ ਵੇਖਦੇ ਆ, ਇਹ ਸੇਵਾਵਾਂ ਦੇ ਰਹੇ ਨੇ, ਆਮ ਆਦਮੀ ਪਾਰਟੀ ਤੋਂ ਨੇ। ਕੀ ਕਹੋਗੇ ਤੁਸੀਂ ਇਹ ਜਿਹੜੀ ਮਸਲਾ ਸ਼ਹਿਰ ਦੀ ਸਮੱਸਿਆ ਬੜੀ ਵੱਡੀ ਬਣੀ ਹੋਈ ਹੈ?
ਮਸਲਾ ਤਾਂ ਸ਼ਹਿਰ ਨੂੰ ਪਤਾ ਹੀ, ਅਹ ਸਾਰਾ ਸ਼ਹਿਰ ਚੌਕ ਆ। ਜੇ ਗੱਲ ਕਰੀਏ ਬੱਸ ਸਟੈਂਡ ਤੋਂ ਲੈ ਕੇ ਉਹ ਸ਼ਹਿਰ ਚੌਕ ਹੈ, ਜੇ ਗੱਲ ਕਰੀਏ ਜੈਤੋ ਚੁੰਗੀ ਦਾ, ਉੱਥੇ ਬੁਰਾ ਹਾਲ ਆ, ਜਨ ਜੀਵਨ ਨੂੰ ਬੁਰਾ ਹਾਲ ਆ, ਕਾਰੋਬਾਰ ਨੂੰ ਬੁਰਾ ਹਾਲ ਆ।
ਹਾਂ ਹਾਂਜੀ ਹਾਂਜੀ ਹਾਂ
ਮਤਲਬ ਇੰਨੇ ਅਹ ਸਾਡੇ ਸਪੀਕਰ ਸਾਡਾ ਇੰਨੇ ਪੈਸੇ ਦਿੱਤੇ ਆ, ਮਸ਼ੀਨਰੀ ਦਿੱਤੀ ਆ, ਆਪਾਂ ਯੂਜ਼ ਕਰਨੀ ਆ।
ਹਾਂ ਹਾਂ
ਹੁਣ ਅਸੀਂ ਪੰਜਾਂ ਸ਼ਹਿਰਾਂ ਤੋਂ ਵੇਖਿਆ, ਰਾਤ ਹੀ ਵੇਖ ਕੇ ਆਏ ਆ, ਉੱਥੇ ਵੀ ਇਹੀ ਹਾਲਾਤ ਸੀਗੇ। ਹੁਣ ਡਰੇਨ ਵੇਖੀ ਹੈ, ਡਰੇਨ ਤੇ ਜਿਵੇਂ ਆਹ ਪੁਲੀ ਪੱਕੀ ਬਣੀ ਹੋਈ ਹੈ, ਇਹ ਪਟਾ ਕੇ ਹੁਣ ਪਾਣੀ ਰਫਤਾਰ ਤੇਜ਼ ਹੋ ਗਈ ਹੈ
ਕਰੋ ਉਹਨਾਂ ਦਾ ਕਰਨ ਦਾ ਨੰਬਰ ਹੈਗਾ ਤੁਹਾਡੇ ਕੋਲ?
ਹਾਂ
ਥੋੜਾ ਜਿਹਾ। ਮੈਂ ਕਿ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਅਵੇਅਰ ਹੋਵੋ, ਜਿਹੜਾ ਕੋਈ ਤੁਹਾਡਾ ਕੋਈ ਪਲਾਸਟਿਕ ਬੈਗ ਹੈ, ਕੋਈ ਪਲਾਸਟਿਕ ਦੇ ਚੀਜ਼ਾਂ, ਉਹ ਨਾ ਐਵੇਂ ਸੁੱਟੋ ਉਹਦੇ ਵਿੱਚ, ਫਿਰ ਆਪਾਂ ਉਹ ਚੀਜ਼ ਨੂੰ ਹੱਲਾ ਕਰਦੇ ਹਾਂ।
ਹਾਂ ਬਿਲਕੁਲ ਬਿਲਕੁਲ। ਆਪਣੇ ਘਰ ਦੀ ਤਾਂ ਸਫਾਈ ਰੱਖਦੇ ਆ ਵੀ ਸ਼ਹਿਰ ਆਪਣਾ।
ਜੇ ਤੁਸੀਂ ਹਾਂ ਜੇ ਤੁਸੀਂ ਆਪਦੇ ਘਰ ਨੂੰ ਸਾਫ਼ ਰੱਖੋਗੇ ਤਾਂ ਮੈਨੂੰ ਲੱਗਦਾ ਪਾਣੀ ਕਿਤੇ ਖੜਦਾ ਨਹੀਂ ਇਹ।
ਹਾਂ
ਚਲੋ ਸਰਕਾਰ ਦੀ ਤਾਂ ਹੈਗੀ ਹੈ, ਪ੍ਰਸ਼ਾਸਨ ਦੀ ਨਾਕਾਮੀ ਹੈਗੀ ਹੈ, ਮੰਨੀ ਜਾਂਦੇ ਆ, ਸਰਕਾਰ ਲੱਗੀ ਹੈ, ਪ੍ਰਸ਼ਾਸਨ ਲੱਗਾ ਹੋਇਆ, ਪਰ ਜਿਹੜੀ ਹੁਣ ਜ਼ਰੂਰੀ ਆਪਾਂ ਨੂੰ ਵੀ ਇਹ ਵੀ ਆਪਾਂ ਕੋਈ ਖਾਲੀ ਬੈਗ ਉਹ ਨਾਲ ਸਿੱਟੀ ਆਪਾਂ ਕਿਸੇ ਚੀਜ਼ ਲੈ ਕੇ।
ਹਾਂ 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 ਅੱਛਾ, ਹੁਣ ਜਿਹੜੀ ਤੁਸੀਂ ਕਰਦੇ ਹੋ, ਤੁਹਾਨੂੰ ਕੋਈ ਇਹਦੇ 'ਚ ਮਸ਼ੀਨਰੀ ਦੀ ਕਮੀ ਤਾਂ ਨਹੀਂ ਹੈਗੀ ਤੁਹਾਡੇ ਕੋਲ?
ਨਹੀਂ ਨਹੀਂ, ਕੋਈ ਕੋਈ ਕਮੀ ਨਹੀਂ, ਕੋਈ ਕਮੀ ਨਹੀਂ।
ਕਿਹੜੀ ਕਿਹੜੀ ਮਸ਼ੀਨਰੀ ਹੈਗੀ ਨਾ ਸਾਫ਼ ਕਰਨ ਵਾਸਤੇ ਇਸ ਚੀਜ਼ ਨੂੰ?
ਜਿਵੇਂ ਅਸੀਂ ਮਸ਼ੀਨਾਂ ਮੰਗਵਾਈਆਂ ਬਾਹਰੋਂ ਜੀ, ਤੇ ਨਹੀਂ ਜੇਸੀ ਜੇਸੀਬੀ ਤਾਂ ਆਪਣੇ ਕੋਲ ਹੈਗੀਆਂ, ਕਿਰਾਏ ਤੇ ਲੈਣੇ ਪਹਿਲਾਂ ਵੀ ਆਪਾਂ।
ਅੱਛਾ, ਜੇਬੀਸੀ ਬਾਹਰੋਂ ਮੰਗਾਈ ਹੈ। ਅੱਛਾ
ਸਪੀਕਰ ਸਾਹਿਬ ਨੇ ਮਸ਼ੀਨਾਂ ਬਾਹਰੋਂ ਮੰਗਵਾਈਆਂ, ਉਹ ਪ- ਪੈਸੇ ਪੇ ਕਰਦੇ ਆਪਾਂ ਨਗਰ ਕੌਂਸਲ ਥਰੂ, ਤੇ ਉਹ ਵੀ ਰਾਤ ਨੂੰ, ਕੱਲ੍ਹ ਰਾਤ ਹੀ ਇੱਕ ਵਜੇ ਤੱਕ ਆਏ, ਚਾਚੇ ਲੱਗੇ, ਅਸੀਂ ਇਕੱਠੇ ਸੀਗੇ ਨਾਲ ਸਾਰੇ ਸਟਾਫ ਸੀ ਨਗਰ ਕੌਂਸਲ ਦਾ।
ਅੱਛਾ ਅੱਛਾ, ਜੋਸ਼ੀ ਸਾਹਿਬ। ਹਾਂ ਹਾਂ
ਕੱਲ੍ਹ ਵੀ ਇੱਕ ਵਜੇ, ਅੱਜ ਫਿਰ ਮਸ਼ੀਨਾਂ ਲੱਗਣਗੀਆਂ ਉਹ, ਤੇ ਜਾ ਕੇ ਵੇਖਦੇ ਆ। ਕੱਲ੍ਹ ਪਲੱਗ ਲਾਇਆ ਉਹਨਾਂ ਨੇ, ਅੱਜ ਸਾਫ਼ ਕਰਨਗੇ, ਫਿਰ ਜਾ ਕੇ ਵੇਖਦੇ ਸ਼ਾਮ ਨੂੰ।
ਹਾਂ, ਮੈਂ ਕਿਹਾ ਮਸ਼ੀਨਰੀ ਤੁਹਾਨੂੰ ਕੋਈ ਕਮੀ ਨਹੀਂ, ਮਸ਼ੀਨਰੀ ਫੁੱਲ ਹੈ ਤੁਹਾਡੇ ਕੋਲ,
ਨਾ ਨਾ ਪੈਸੇ ਵੀ, ਮਸ਼ੀਨਰੀ ਸਭ ਕੁਛ ਆ।
ਹਾਜ਼ਰ ਹੈ, ਮਤਲਬ ਅਵੇਅ ਅਵੇਅਰਨੈਸ ਦੀ ਕਮੀ ਹੈ।
ਆ ਗਏ ਬਈ, ਆ ਗਏ।
ਨਹੀਂ ਨਹੀਂ ਹਾਂ ਬਸ ਆ ਵੀ ਆ ਸਾਡੇ ਜਿਵੇਂ ਆ
ਤੁਰ ਪੋ ਤੁਰ। ਹਾਂ, ਆ ਗਿਆ, ਆ ਗਿਆ,
ਹਾਂ,
ਇੰਸਪੈਕਟਰ ਇਹ ਅੱਡ ਤੁਰੇ ਫਿਰਦੇ ਜੀ, ਸੀਵਰੇਜ ਵਾਲੇ ਅੱਡ, ਇਹਨਾਂ ਨੂੰ ਕੱਲ ਨੂੰ ਮੈਂ ਇਕੱਠਾ ਹੀ ਕੀਤਾ, ਟੀਮ ਬਣਾ ਲਈ, ਇੱਕ
ਤਿੰਨ ਚਾਰ ਦਿਨ।
ਅੱਛਾ, ਟੀਮ ਬਣਾ ਲਈ।
ਟੀਮ ਜਾਣਾ ਵੀ ਇੱਕ ਪਾਸੇ।
ਓਕੇ ਓਕੇ, ਤਾਂ ਹੀ ਸਾਰੇ ਬੰਦੇ ਆਏ ਹੋਏ ਨੇ।
ਹਾਂ, ਕੋਈ ਕਿਹਦਾ ਦਿਮਾਗ ਕਿਵੇਂ ਚੱਲਣਾ, ਆਪਦੀ ਰਾਏ ਦਿਓ ਸਾਨੂੰ ਤੇ ਉਹ ਕਰ ਲਵਾਂਗੇ ਬਸ।
ਜੇ ਇਹਦੇ ਕਹਿੰਦੇ ਪੱਚੀ ਛੱਬੀ ਪੁਆਇੰਟ ਆ, ਕਿੰਨੇ ਹੁਣ ਸਾਫ਼ ਕਰਤੇ, ਕਿੰਨੇ ਮਤਲਬ ਕਿੰਨੇ ਪੁਆਇੰਟ ਤੇ ਇਹ ਤੀਜੇ?
ਅਜੇ ਆ ਤੀਜਾ ਤੀਜਾ ਵੇਖੋ ਕਿੱਡਾ ਵੱਡਾ ਪਾਲਾ ਲੱਗਾ ਅਜੇ।
ਹਾਂ, ਬਹੁਤ ਪਾਣੀ ਚੱਲਦਾ ਹੀ ਨਹੀਂ ਸੀ।
ਐ ਇੱਥੋਂ ਦੇਵੀ ਵਾਲੇ ਹੋਰ ਵੀਹ ਪੁਆਇੰਟ।
ਦੇਵੀਅਲ ਤੱਕ ਜਾਊਗਾ ਇਹ। ਇਹ ਕਿੱਥੇ ਤੱਕ ਜਾਂਦਾ ਇਹ ਦੇਵੀਅਲ?
ਦੇਵੀ ਵਾਲੇ ਰੋਡ ਜਾਂਦੀ ਆ, ਦੇਵੀ ਵਾਲੇ ਪਿੰਡ, ਉਤੋਂ ਵੱਡੀ ਡਰੇਨ ਹੋ ਜਾਂਦੀ ਆ ਪਚਵੰਜਾ ਫੁੱਟ ਦੀ।
ਹਾਂ, ਅੱਛਾ, ਪਚਵੰਜਾ ਫੁੱਟ। ਇਹ ਕਿੰਨੇ ਫੁੱਟ ਦੀ ਹੈ?
ਹਾਂ, ਇਹ ਤੇਤੀ ਇਹ ਤੇਤੀ ਫੁੱਟ ਆ, ਵੇਖ ਲਓ ਰਾਹ ਹੁਣ।
ਆਹ ਤਾਂ ਹੈ ਹੀ ਬਹੁਤ, ਤੇਤੀ ਫੁੱਟ ਮੈਨੂੰ ਤਾਂ ਲੱਗਣ ਨਹੀਂ ਦੇ।
ਹਾਂ, ਇਹ ਕੱਲ ਤਹਿਸੀਲਦਾਰ ਸਾਹਿਬ ਨੂੰ ਕਿਹਾ ਵੀ ਨਾਲ ਚੱਲੋ ਸਾਡੇ।
ਹਾਂ, ਬਿਲਕੁਲ ਨਾਲ ਹੀ ਚਾਹੀਦਾ।
ਉਹਨਾਂ ਕੋਲੋਂ ਮਿੰਤੀ ਮੁੰਤੀ ਕਰਾ ਕੇ ਫਿਰ ਕਰਦੇ ਹਾਂ।
ਹਾਂਜੀ ਹਾਂਜੀ, ਕਿਉਂਕਿ ਜਗ੍ਹਾ ਹੀ ਬਹੁਤ ਘੱਟ ਹੈ, ਪੰਜ
ਹਾਂ, ਫੇਰ ਆਪਾਂ ਇਹਦਾ
ਉਹ
ਸੱਤ ਫੁੱਟ, ਚਾਰ ਪੰਜ ਫੁੱਟ ਹੀ ਹੈ।
ਹੁਣ ਜਿਵੇਂ ਆ ਜੜੀ ਲੱਗਿਆ ਬੂਟੀ ਆ, ਇਹ ਅੱਜ ਠੇਕਾ ਦੇ ਦਿੰਦੇ ਆ, ਡਰਮੀਆਂ ਫੜਾ ਦਿੰਦੇ ਆ ਦੋ ਬੰਦਿਆਂ ਨੂੰ, ਤਿੰਨ ਕਿਲੋਮੀਟਰ ਇੱਧਰ, ਤਿੰਨ ਛੇ ਕਿਲੋਮੀਟਰ ਦਾ ਰਾਹ ਫਾਸਲਾ ਆਪਣੇ ਸ਼ਹਿਰ ਤੋਂ, ਵੀ ਦੋ ਚਾਰ ਦਿਨਾਂ 'ਚ ਆ ਵੀ ਸਫਾਈ ਹੋ ਜੂਗੀ।
ਹਾਂ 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 ਠੀਕ ਹੈ। ਜਿਹੜੀਆਂ ਵੱਡੀਆਂ ਮੋਟਰਾਂ ਨੇ ਇਹ ਹੁਣ ਚਾਲੂ ਹਜੇ ਕਰਨੀਆਂ ਨੇ।
ਕਰਦੇ ਨਹੀਂ ਸੀ ਡਰਦੇ ਮਾਰੇ, ਕੋਈ ਇਹਨਾਂ ਨਾਲ ਹੀ ਨੀ ਲੱਗਦਾ ਸੀ।
ਹਾਂ,
ਹੁਣ ਪਹਿਲੇ ਦਿਨ ਹੀ ਕਿਹਾ ਲਿਆਓ ਵੀ।
ਨਹੀਂ, ਇਹ ਤਾਂ ਬਹੁਤ ਤੁਹਾਡੇ ਕੋਲ ਪੂਰਾ ਅੱਜ ਤਾਂ ਪੂਰੀ ਟੀਮ ਹੈ, ਪੂਰੀ ਟੀਮ ਹੈ ਤੁਹਾਡੇ ਨਾਲ।
ਹਾਂ, ਸਾਰਾ ਸ਼ਹਿਰ ਹੀ। ਹਾਂ ਹਾਂ, ਇੱਕ ਅਸੀਂ ਜਾ ਕੇ ਫਿਰ ਬੱਸ ਸਟੈਂਡ ਤੇ ਉਹ ਨਾਲੇ ਵਾਲਾ ਕਰਨਾ ਜਿਹੜਾ ਛੱਪੜ 'ਚ ਪਾਉਣਾ।
ਬਲਕਿ ਮਿਸ਼ਨ ਤੁਹਾਡਾ ਇਹ ਹੈ ਹੁਣ ਕਿ ਤੁਸੀਂ ਇਹਨੂੰ ਜਿਹੜਾ ਪਾਣੀ ਦੀ ਪ੍ਰੋਬਲਮ ਹੈ ਸਿਰੇ ਲਾ ਕੇ ਛੱਡੋ, ਸਿਰੇ ਲਾਉਣ ਵਾਲੀ,
ਹਾਂ ਹਾਂ, ਇਹ ਸਿਰੇ ਲਾਉਣਾ।
ਫਿਰ ਇਹ ਸ਼ਹਿਰ ਨੂੰ ਸਫਾ ਕਰਨਾ, ਸ਼ਹਿਰ ਨੂੰ ਸਾਫ਼ ਰੱਖਣਾ, ਸੀਵਰੇਜ ਨਿਕਾਸੀ ਹੋਵੇ।
ਸ਼ਹਿਰ ਨੂੰ ਸਾਫ਼ ਕਰਨਾ। ਹਾਂ,
ਫਿਰ ਉਦੋਂ ਮੁੜ ਕੇ ਲੋਕਾਂ ਦੀ ਵੀ ਆ ਡਿਊਟੀ ਬਈ ਜਿਹੜੇ ਤੁਸੀਂ ਆ ਸਿੱਟਦੇ ਹੋ ਆਪਣੇ ਲਿਫਾਫੇ ਬੰਦ ਕਰਕੇ ਉਹ ਗੰਢ ਮਾਰ ਕੇ ਸਿੱਟ ਦਿੰਦੇ ਆ, ਉਹ ਸੀਵਰਾਂ 'ਚ ਅੜ ਜਾਂਦੇ ਆ।
ਹੂੰ
ਇੱਕ ਵਾਰੀ ਨਾ ਯਾਰ ਅਨਾਉਂਸਮੈਂਟ ਕਰਾ ਦਿਓ ਤੁਸੀਂ ਇਹ ਇਲਾਕੇ,
ਕਿਰਾਇਆ ਬਹੁਤ ਆ ਗਏ,
ਨਹੀਂ, ਆਪਾਂ ਕੰਮ ਆਪਾਂ ਕੈਂਪ ਹੀ ਲਾਵਾਂਗੇ ਲਿਆ ਕੇ, ਕੋਈ ਨਗਰ ਕੌਂਸਲ ਲਾ ਕੇ ਕੈਂਪ ਕਰ
ਹਾਂ, ਕੈਂਪ ਆਰਗੇਨਾਈਜ਼ ਕਰਕੇ ਉਹਨਾਂ ਫਰਕ ਪਊਗਾ।
ਹਟਦੇ ਨਹੀਂ ਲੋਕੀ, ਅਸੀਂ ਤਾਂ ਬਹੁਤ ਕਰਾ ਕੇ ਵੇਖ।
ਹੌਲੀ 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 ਕਰਕੇ ਚੇਂਜਿੰਗ ਆਉਂਦੀ ਹੈ।
ਹਾਂ,
ਕਾਕਾ ਸਾਰਾ ਸਾਰਾ ਵਿਖਾ, ਡਰੇਨ ਕਿਵੇਂ ਸਫਾਈ ਕਰ ਰਹੇ ਆ, ਸਾਰਾ ਵਿਖਾ।
ਆਹ ਵੇਖੋ ਕਿੱਡਾ ਕਿੱਡੀ ਵੱਡੀ ਆ।
ਨਾਲੇ ਤੇਤੀ ਨਾਲੇ ਤੇਤੀ ਫੁੱਟ ਕਹਿੰਦੇ ਨੇ, ਇਹ ਤਾਂ ਚਾਰ ਪੰਜ ਫੁੱਟ ਹੀ ਹੈ ਬਾਕੀ ਜਗ੍ਹਾ।
ਫੁੱਟ ਫੁੱਟ ਤਾਂ ਮੋਟੀ ਫੁੱਟ ਮੋਟੀ ਆ ਪਾਣੀ ਉਹੀ ਸਪੀਡ ਫੜਨ ਲੱਗ ਗਿਆ ਨਾਲ ਦੀ ਨਾਲ ਹੀ।
ਆ ਤੁਸੀਂ ਦੇਖ ਰਹੇ ਹੋ ਕਿ ਉੱਥੋਂ ਪੁਲੀ ਬਣੀ ਹੋਈ ਸੀ, ਕੰਕਰੀਟ ਦੀ ਪੁਲੀ, ਜੋ ਬਹੁਤ ਡਾਊਨ ਸੀ ਤੇ ਪਾਣੀ ਨਹੀਂ ਜਾ ਰਿਹਾ ਸੀ। ਹੁਣ ਇਹ ਪਾਣੀ ਵੀ ਪ੍ਰੋਪਰ ਚੱਲਣਾ ਸ਼ੁਰੂ ਹੋ ਗਿਆ। ਅਸੀਂ ਇਸ ਵਕਤ ਮੌਜੂਦ ਹਾਂ ਦੇਵੀ ਵਾਲਾ ਰੋਡ ਕੋਟਕਪੂਰਾ, ਜਿੱਥੇ ਮੇਨ ਡਰੇਨ ਦੀ ਸਫਾਈ ਕੀਤੀ ਜਾ ਰਹੀ ਹੈ।
ਹੁਣ ਪੱਕਾ ਹੀ ਕੰਮ ਕੀਤਾ ਹੋਇਆ।
ਸੋ ਨਾ ਹਾਂਜੀ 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 ਬਿਲਕੁਲ ਬਿਲਕੁਲ
ਅੱਗੇ ਨਾਲੋਂ ਪਾਣੀ ਦੀ ਰਫ਼ਤਾਰ ਵੇਖੀ, ਅੱਗੇ ਨਾਲੋਂ ਰਫ਼ਤਾਰ ਵੇਖੀ ਪਾਣੀ ਦੀ ਕਿੰਨੀ ਵਧੀ ਆ। ਹੁਣ ਕੰਮ ਪੱਕਾ ਕੀਤਾ ਹੋਇਆ, ਜੇ ਇਹੀ ਕੰਮ ਸਹੀ ਹੋਵੇ ਤਾਂ ਲੋੜ ਨਾ ਪਵੇ ਆਪਾਂ ਨੂੰ।
ਹਾਂਜੀ ਬਿਲਕੁਲ। ਨਗਰ ਕੌਂਸਲ ਦੀ ਪੂਰੀ ਟੀਮ ਤੇ ਐਮਸੀ ਸਾਹਿਬਾਨ ਤੇ ਸੁਤੰਤਰ ਜੀ ਪਹੁੰਚੇ ਹੋਏ ਆ। ਸੋ ਸਿਮਰਨ ਜੀ ਵੀ ਮੌਜੂਦ ਆ। ਇਹ ਵੀ ਪੂਰੀ ਕੋਸ਼ਿਸ਼ ਕਰ ਰਹੇ ਆ ਕਿ ਸੀਵਰੇਜ ਦੇ ਪਾਣੀ ਤੋਂ ਸ਼ਹਿਰ ਵਾਸੀਆਂ ਨੂੰ ਨਿਜਾਤ ਮਿਲੇ, ਰਾਹਤ ਮਿਲੇ। ਆਹ ਦੇਖ ਸਕਦੇ ਹੋ ਤੁਸੀਂ ਪਾਣੀ ਹੁਣ ਇਹ ਉਹੀ ਪਹਿਲਾਂ ਵਾਲਾ ਪਾਣੀ ਆ ਜਿਹੜਾ ਜਾਮ ਹੋਇਆ ਸੀ ਤੇ ਹੁਣ ਚੱਲਣਾ ਸ਼ੁਰੂ ਹੋ ਚੁੱਕਿਆ
ਤਗੜਾ ਤਗੜਾ ਤਾਂ ਗਿੱਲੇ ਪਾਣੀ ਤਗੜਾ। ਆਹ ਵਿਖਾਓ ਕਾਕੇ, ਆਹ ਵਿਖਾਓ, ਆਹ ਵੇਖੋ ਤੇਤੀ ਤੇਤੀ ਫੁੱਟ ਤੇਤੀ ਫੁੱਟ ਦੱਸਦੇ ਨੇ ਡਰੇਨ, ਲੇਕਿਨ ਇਹ ਸਾਰੀ ਚਾਰ ਪੰਜ ਫੁੱਟ ਹੀ ਆ।
ਆ।
ਤੇ ਤੁਹਾਨੂੰ ਦਿਖਾ ਰਹੇ ਹਾਂ ਪਾਣੀ ਦੀ ਸਪਲਾਈ ਹੈ, ਵੇਖੋ ਤੇਜ਼ ਹੋ ਰਹੀ ਆ ਪਾਣੀ ਸਪਲਾਈ। ਤੇ ਉਹ ਵੇਖੋ ਕਾਕਾ ਪੱਟਣ ਲੱਗੇ, ਉਹ ਵੇਖ ਪੁਲੀ ਪੱਟੀ ਆ, ਵੇਖ ਸ਼ਾਰਟ ਲੈ ਕਾਕਾ, ਸ਼ਾਰਟ ਲੈ।
ਕੋਈ ਨੀ, ਸ਼ਾਮ ਨੂੰ ਆਜੋ, ਥੋੜਾ ਟਾਈਮ ਤੋਂ ਮਾਰ ਕੇ ਆ ਲੱਗੀ ਇਹ ਲੱਗੀ ਆ ਸਫਾਈ। ਹਾਂ, ਉਧਰ ਹੋ ਉਧਰ ਹੋ ਕੋਈ ਨਹੀਂ, ਕਦੀ ਤੁਸੀਂ ਆਪ ਤੋਂ ਆਪ ਮੇਰਾ ਸ਼ਰਮਾ, ਉਹ ਨਹੀਂ ਮੜਾ ਉਧਰ ਐਵੇਂ ਬਸ।
ਹੋਲੀ ਬੇਟਾ ਨਹੀਂ ਪਾਣੀ ਆ ਵੇਖੋ ਵੇਖੋ ਪੀਸ, ਉਹ ਪੀਸ ਫਲਾਉਂਦੇ ਨੇ, ਉਹ ਪੀਸ ਵਿਖਾ ਯਾਰ, ਆ ਸਾਰਾ ਪੀਸ ਨੂੰ ਫੜ ਚੰਗੀ ਤਰ੍ਹਾਂ। ਇਹ ਆ ਵੇ ਆ ਵੇ, ਇਹ ਬੇਟਾ ਉਹ ਵੇਖ, ਉਹ ਵੇਖ, ਉਧਰ ਵੇਖੋ ਵੇ, ਉਹ ਵੇਖ।
ਆ ਤੁਸੀਂ ਦੇਖ ਸਕਦੇ ਹੋ ਕਿੰਨੇ ਵੱਡੇ ਵੱਡੇ ਦੇਖੋ ਇੱਥੇ ਪੁਲੀਆਂ ਬਣਾਈਆਂ ਹੋਈਆਂ ਸੀ ਜੋ ਬਹੁਤ ਡਾਊਨ ਹੋ ਚੁੱਕੀਆਂ ਸੀ, ਤਾਂ ਪਾਣੀ ਸ਼ਹਿਰ ਦਾ ਲੰਘੇ ਕਿੱਥੋਂ? ਇਸ ਕਰਕੇ ਸ਼ਹਿਰ ਦਾ ਪੂਰਾ ਜਿਹੜਾ ਸੀਵਰੇਜ ਦਾ ਪਾਣੀ ਹੈ ਉਹ ਨਹੀਂ ਪ੍ਰੋਪਰ ਚੱਲ ਰਿਹਾ ਸੀ। ਤੇ ਹੁਣ ਨਗਰ ਕੌਂਸਲ ਦੇ ਸਾਰੇ ਮੁਲਾਜ਼ਮ ਇੱਥੇ ਪਹੁੰਚੇ ਹੋਏ ਆ ਤਾਂ ਜੋ ਡਰੇਨ ਦੀ ਸਫਾਈ ਕੀਤੀ ਜਾਵੇ ਤੇ ਸ਼ਹਿਰ ਵਾਸੀਆਂ ਨੂੰ ਸੀਵਰੇਜ ਦੇ ਪਾਣੀ ਤੋਂ ਰਾਹਤ ਪ੍ਰਾਪਤ ਹੋਵੇ। ਇਹ ਉਹੀ ਪਾਣੀ ਹੈ ਹੁਣ ਜੋ ਜਾਮ ਹੋ ਚੁੱਕਿਆ ਸੀ, ਹੁਣ ਵਧੀਆ ਚੱਲਣ ਲੱਗ ਗਿਆ ਇਹ।
ਵੇਖੋ ਜਿਹੜੇ ਜਿੰਨੇ ਜਿੰਨੇ ਤੱਕ ਇਹ ਨੁਕਸ ਨਹੀਂ ਨਿਕਲਦੇ ਉਦੋਂ ਤੱਕ ਸ਼ਹਿਰ ਦਾ ਪਾਣੀ ਨਹੀਂ ਨਿਕਲ ਸਕਦਾ। ਜਿਹੜੇ ਨੁਕਸ ਫੜ ਲਏ ਆ, ਬਹੁਤ ਵਧੀਆ ਟੀਮ ਲੱਗੀ ਹੈ, ਨਗਰ ਕੌਂਸਲ ਅਧਿਕਾਰੀ ਲੱਗੇ ਆ, ਐਮਸੀ ਸਾਹਿਬਾਨ ਨਾਲ ਲੱਗੇ ਹੋਏ ਆ, ਔਰ ਜਿਹੜੇ ਜਿਵੇਂ ਜਿਵੇਂ ਖੁੱਲ੍ਹਦੇ ਜਾਣਗੇ ਰਸਤੇ ਬਲੌਕ ਹੈ, ਉਵੇਂ ਉਵੇਂ ਪਾਣੀ ਦੀ ਸਪਲਾਈ ਤੇਜ਼ ਹੁੰਦੀ ਹੈ ਤੇ ਸ਼ਹਿਰ ਵਾਲੇ ਸੌਖੇ ਹੋਣਗੇ। ਸ਼ਹਿਰ ਨਿਵਾਸੀਆਂ ਨੂੰ ਵੀ ਇਹਦੇ 'ਚ ਮਤਲਬ ਕਿ ਸਹਿਯੋਗ ਕਰਨਾ ਚਾਹੀਦਾ, ਜੋ ਕਹਿੰਦੇ ਨੇ।
ਦਵਾਈ ਆਏ।
ਲਾਈਵ ਹੈ। ਆਹ ਜੀ ਵਿਖਾਵਾ, ਆਹ ਆਉਂਦੀ ਆ, ਵੇਖੋ, ਆਹ ਵੇਖੋ, ਜਿਹਨੇ ਰੋਕਿਆ ਹੋਇਆ ਸਾਰਾ ਪਾਣੀ। ਭਾਈ ਇਹ ਤਾਂ ਬੜਾ ਭਲਾ ਕਰੀ ਜਾਂਦੇ ਆ ਜੋਸ਼ੀ ਸਾਹਿਬ।
ਖਿੱਚਣਾ ਪਿੱਛੇ ਪਿੱਛੇ ਬਾਉਰਾਂ ਨੂੰ ਖਿੱਚ ਕੇ ਛੱਡ ਦੇ।
ਹੋ ਗਿਆ ਉਹਦਾ ਕੰਮ ਲੈ ਓਏ, ਉੱਥੋਂ ਤੱਕ ਪੱਕੀ ਕੀਤੀ ਆ ਆਪਣੇ, ਮੈਂ ਡਰੀ ਜਾਂਦਾ ਸੀ ਉਹ ਪਵਨ ਜਾ, ਉਹ
ਲੈ
ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ ਕੰਮ, ਖੁੱਲ ਗਿਆ,
ਪੱਕੀ ਆ ਉਧਰੋਂ ਪੱਕੀ ਲਾਈ ਵੀ ਆ ਉਹਨਾਂ ਨੇ ਉਧਰੋਂ।
ਖੁੱਲ ਗਿਆ, ਖੁੱਲ ਗਿਆ ਕੰਮ, ਬਹੁਤ ਵਧੀਆ ਹੋਇਆ।
ਖੁੱਲ ਗਿਆ, ਖੁੱਲ ਗਿਆ। ਹਾਂ ਸਹੀ ਹੈ, ਜਮਾ ਸਹੀ ਹੈ। ਬਸ ਲੱਗੀ ਰਹਿਣ, ਹੁਣ ਤਾਂ ਲੱਗੀ ਰਹਿਣ ਦੇ।
ਪਿੰਡ ਵਧਾਉਣ ਦਾ ਮਾਰਾ ਕਹਿੰਦਾ ਚਾਚਾ, ਚਾਚਾ ਕਵਣ ਪਿੰਡ ਵਧਾਉਣ ਦਾ
ਆਹੋ
ਬਸ ਯਾਰ ਪਾਸੇ ਰਹਿਣ ਦੇ, ਲੱਗੀ ਰਹਿਣ ਦੇ, ਤੂੰ ਸਾਫ਼ ਕਰ ਲੈ ਕੱਲੀ ਬਸ।
ਪਾਸੇ ਪਈ ਰਹਿਣ।
ਆ ਥੋੜੀ ਜਿਹੀ ਹੋਰ ਕਰ ਦਿੰਦਾ ਪਾਸੇ ਕਰ
ਆ ਫਿਰ ਮਸ਼ੀਨ ਪਿੱਛੇ ਕਰਨਾ ਪਹਿਲਾਂ, ਆ ਮਸ਼ੀਨ
ਉਧਰ ਮੈਂ ਥੋੜੀ ਜਿਹੀ ਹੋਰ ਚੱਕਦਾ ਉਹ ਹੋਵੇ ਵਿੱਚ ਵਿੱਚ ਕੱਢ ਲਿਆ ਹੋਵੇ ਗਾਰ।
ਕੱਢਦੇ ਆ, ਪਾਣੀ ਨਿਕਲੇਗਾ। ਇਹ ਤਾਂ ਤਸੱਲੀ ਨਾਲ ਕੀਤਾ, ਵੇਖੋ ਤਸੱਲੀ ਕਰਾ ਬਣਾ ਕੇ ਮੁੜ ਕੇ ਐਪੀਸੋਡ ਪਾਵਾਂ। ਤੁਸੀਂ ਇਹ ਗੱਲ ਕਹਿੰਦੇ ਹੋ ਐਪੀਸੋਡ ਬਣਾ ਕੇ
ਕੱਲ ਵਾਲੀ ਵੀ ਭੇਜ
ਮੈਂ ਬਣਾ ਲੈਂਦਾ।
ਉਹ ਤਾਂ ਸ਼ਹਿਰ ਦਾ ਭਲਾ
ਕਦੋਂ ਕਦੋਂ ਮੈਂ ਇੱਥੇ ਹੀ ਨਾ, ਮੈਂ ਦਰਜੀ ਲੈ ਲਿਆ।
ਉਹ ਨਾ ਲਾ ਦੇ ਓਏ, ਆ ਪੱਕਾ ਲਾਇਆ ਵਿਆ ਉਹਨਾਂ ਨੇ।
ਉਹ ਮਿੱਟੀ ਬਹੁਤ ਹੈ,
ਆਈ ਆਹੋ ਇੱਕ ਵਾਰੀ ਨਾ ਥੋੜੀ ਜਿਹੀ ਹੋਰ ਇਧਰ ਨੂੰ ਚੱਲ
ਮਿੱਟੀ ਕਰਾਓ ਯਾਰ ਪਹਿਲਾਂ ਤੁਸੀਂ। ਨਹੀਂ ਮਿੱਟੀ ਕਰਾਓ ਤਾਂ ਕਿ ਪਤਾ ਲੱਗੇ।
ਗੈਂਤੀ ਕਰਾ ਕੇ ਫੇਰ ਹੀ ਆਪਣਾ ਇਹ ਹੱਲ ਹੋਊਗਾ।
ਬਹੁਤ ਗੰਦ ਪਿਆ ਹੋਇਆ।
ਉਹੀ ਗੱਲ, ਲੋਕਾਂ ਦੀਆਂ ਗਲਤੀਆਂ।
ਨਹੀਂ ਨਹੀਂ, ਜਿਹੜੇ ਜੋਸ਼ੀ ਸਾਹਿਬ ਨੇ ਬਹੁਤ ਵਧੀਆ ਸੇਵਾਵਾਂ ਕਰਦੇ ਸ਼ਹਿਰ ਵਾਸਤੇ, ਇਹੀ ਹੋਣੀ ਚਾਹੀਦੀ। ਇਹੀ ਮੁੱਢਲੇ ਫਰਜ਼ ਜਿਹੜੇ ਨਿਭਾ ਰਹੇ ਆ, ਸ਼ਾਬਾਸ਼ ਹੈ ਜੋਸ਼ੀ ਸਾਹਿਬ, ਗੁੱਡ ਗੁੱਡ ਜੌਬ, ਬਹੁਤ ਵਧੀਆ ਕਰੀ ਜਾਂਦੇ ਹੋ। ਹੈਂ ਕਿੰਨੇ ਬੰਦੇ ਹੋਰ ਲੈਣੇ? ਵੀਹ ਬੰਦੇ ਹੈਗੇ ਲੈ, ਵੀਹ ਬੰਦੇ ਹਾਜ਼ਰ ਤੇ ਆਵੇ। ਬੜਾ ਗੰਦ ਨਿਕਲੀ ਜਾਂਦਾ, ਜਿਸ ਕਰਕੇ ਪਾਣੀ ਰੁਕਦਾ। ਇਹ ਪਾਣੀ ਰੁਕਣ ਦਾ ਕਾਰਨ ਆ ਜਿੱਥੇ ਤੇ ਸਟਾਪੇਜ ਨੇ ਉਹ ਖੋਲਣੇ ਪੈਣਗੇ ਪੁਆਇੰਟਾਂ ਨੂੰ, ਤਾਂ ਪਾਣੀ ਚੱਲੂਗਾ। ਉਹ ਮੇਜਰ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਹੱਥ ਪੈ ਚੁੱਕਾ ਹੁਣ, ਪੈ ਚੁੱਕਾ।
ਇਹਨਾਂ ਇਹਨਾਂ ਅੱਧਾ ਫਰਕ ਪੈ ਜਾਣਾ, ਇਹਨਾਂ ਅੱਧਾ ਫਰਕ ਪੈ ਜਾਣਾ, ਬਹੁਤ ਫਰਕ ਪੈ ਜਾਊਗਾ ਇਹਨਾਂ। ਬਹੁਤ ਫਰਕ ਪੈ ਜਾਣਾ।
ਹਾਂ, ਬਹੁਤ ਫਰਕ ਪੈ ਜਾਊਗਾ। ਹਾਂਜੀ ਹਾਂਜੀ।
ਉਹ ਕੁੜੀ ਵਾਲਾ ਵੀ ਲੈ ਲਿਆ।
ਉਹ ਜ਼ਮਾਨਾ ਚਾਹੀਦਾ ਯਾਰ, ਕਰੋ ਤੁਸੀਂ ਜ਼ਮਾਨਾ ਬਹੁਤ ਭੈਣ
ਹਾਂਜੀ, ਉਹੀ ਤਾਂ ਗੱਲ ਹੈ। ਨਾਲੇ ਮਿੱਟੀ ਕਰਾਓ ਯਾਰ,
ਉਹਨਾਂ ਤੋਂ ਲਓ ਪੈਸੇ ਆ ਆ ਚਾਚਾ,
ਮਤਾ ਪਾ ਕੇ ਨੋਟਿਸ ਭੇਜੋ ਇਹਨਾਂ ਨੂੰ,
ਇਹਨਾਂ ਤੋਂ ਲਓ ਪੈਸੇ ਜਿਹੜਾ ਪਾਇਆ।
ਇਹਨਾਂ ਨੂੰ ਨਾ। ਮੈਂ ਤਾਂ ਬੰਦਾ ਬੇ ਲਾਸਟ ਹੈ ਨਾ, ਕੋਈ ਕੋਈ ਕਰੀ ਜਾਣ।
ਪੱਕਾ ਹੀ ਸੀ ਯਾਰ। ਆਹ ਹੁੰਦਾ ਗੰਦ ਕੱਢਣਾ ਉਹਦੇ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਇਹ ਸ਼ਹਿਰ ਦਾ ਮੁੱਦਾ ਹਰੇਕ ਬੰਦੇ ਨਾਲ ਜੁੜਿਆ। ਅਗਲਾ ਕਹਿੰਦਾ ਯਾਰ ਮੈਂ ਕੰਮ ਵੀ ਜਾਣਾ, ਜੱਤੋ ਚੁੰਗੀ ਵੀ ਲੰਘਣਾ, ਬੱਸ ਸਟੈਂਡ ਵੀ ਲੰਘਣਾ, ਕਿ ਮਰੀਜ਼ ਨੇ ਵੀ ਲੰਘਣਾ, ਕੰਮ ਕੰਮ ਲੈਣ ਵੀ ਜਾਣਾ, ਕੰਮ ਕਰਨ ਵਾਲਾ ਵੀ ਉੱਥੇ ਬੈਠਾ।
ਹਾਂ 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 ਬਿਲਕੁਲ, ਹਾਂ ਹਾਂ ਹਾਂ
ਸਫਾਈ ਤਾਂ ਆਪਾਂ ਕਰਨੀ ਹੈ, ਕੰਮ ਪਹਿਲਾਂ ਕਰਨ ਵਾਲੇ ਜਿਹੜੇ ਹੁਣ ਕਰ ਰਹੇ ਆ।
ਬਿਲਕੁਲ। ਹਰ ਪਾਸੇ ਸ਼ਹਿਰ ਭਰਿਆ ਪਿਆ, ਲੰਘਣ ਨੂੰ ਜਗ੍ਹਾ ਨਹੀਂ ਹੈਗੀ, ਬੜੀ ਵੱਡੀ ਪ੍ਰੋਬਲਮ ਹੈ।
ਹਾਂ, ਹੁਣ ਆਹ ਹਾਲਾਤ ਥੋੜੀ ਦੱਸੋ ਲੈ ਵੀ ਕੋਈ ਚਲੋ ਠੀਕ ਹੈ, ਕੋਈ ਖੇਤਾਂ ਦੇ ਕੰਮ ਕਰਨੇ ਕਰੋ, ਪਰ ਥੋੜੀ ਵੀ ਆਪਾਂ ਬੰਦ ਹੀ ਕਰ ਦਿੰਦੇ।
ਨਹੀਂ ਨਹੀਂ, ਬਹੁਤ ਮਾੜੇ ਹਾਲਾਤ ਆ। ਵੇਖੋ
ਦੱਸੋ ਯਾਰ,
ਬੰਦ ਹੀ ਕੀਤਾ ਪਿਆ ਸੀ, ਆਦਾ ਰਸਤਾ ਹੀ ਬੰਦ ਸੀ, ਪਾਣੀ ਕਦੋਂ ਨਿਕਲ।
ਅੱਧਾ ਕੰਮ ਇਹਨਾਂ ਚੱਲ ਪੈਣਾ, ਅੱਧਾ ਕੰਮ ਅੱਧਾ ਕੰਮ ਇਹਨਾਂ ਹੋਇਆ ਨਾ।
ਹਾਂ, ਪਾਣੀ ਕਿੰਨਾ ਸਪੀਡ ਫੜ ਗਿਆ। ਹਾਂ ਹਾਂ, ਫਰਕ ਬਹੁਤ ਪੈਣਾ ਹੈ। ਗੁੱਡ।
ਵਧੀਆ, ਵਧੀਆ, ਐਵੇਂ ਹੀ ਚਾਹੀਦਾ, ਇਹ ਹੈ ਅਸਲ ਸੇਵਾਵਾਂ।
ਭਾਈ ਸਾਹਿਬ ਥੱਲੇ
ਹੋ ਗਏ ਇੱਕ ਵਾਰੀ ਕਰਦੇ ਫਿਰ।
ਉਹਨਾਂ ਨੂੰ ਦੇ ਦੀ। ਆ ਅਸੀਂ ਮੇਨ ਚੱਲ ਵੀ ਖੜਾ ਹੋ ਤੇਰੇ।
ਭੈਣ ਚੋ ਇੱਕ ਤਰੀ ਬਣੀ
ਹਾਂ
ਹਾਂ ਹਾਂ, ਚੱਲੀ ਜਾਂਦਾ, ਬਣਾ ਲਓ।
ਗਾਂ ਵੀ ਬਹੁਤ ਆ।
ਇਸ ਵਕਤ ਜਿਹੜਾ ਆ ਸੀ, ਆਹ ਕੰਕਰੀਟ ਦੀਆਂ ਪੱਕੀਆਂ ਪੁਲੀਆਂ ਬਣੀਆਂ ਹੋਈਆਂ ਸੀ।
ਲੱਖ ਲੱਖ ਫੁੱਟ ਉਹਨਾਂ ਵੇਖੀ ਜਾਊ।
ਆ ਤੁਸੀਂ ਦੇਖ ਸਕਦੇ ਹੋ ਕਿੱਡੀਆਂ ਵੱਡੀਆਂ ਸਲੈਬਾਂ ਹੁਣ ਜੇਸੀਬੀ ਨੇ ਪੱਟੀਆਂ। ਤੇ ਪਾਣੀ ਦੱਸੋ ਸ਼ਹਿਰ ਦਾ ਕਿਸ ਤਰ੍ਹਾਂ ਲੰਘ ਜਾਂਦਾ। ਪਾਣੀ ਇੱਥੇ ਵੀ ਜਾਮ ਸੀ, ਹੋਰ ਵੀ ਪੁਆਇੰਟ ਆ ਜਿਹੜੇ ਇਸੇ ਤਰ੍ਹਾਂ ਬਣੇ ਹੋਏ ਆ ਡਰੇਨ ਦੇ ਉੱਪਰ, ਉਹਨਾਂ ਨੂੰ ਸਾਈਡ ਤੇ ਹਟਾਉਣ ਦੇ ਲਈ ਹੁਣ ਜੇਸੀਬੀ ਅਗਲੇ ਪੁਆਇੰਟ ਤੇ ਲੈ ਕੇ ਚੱਲੇ ਆ ਇਹ ਨਗਰ ਕੌਂਸਲ ਵਾਲੇ। ਤੇ ਜੇਕਰ ਇਹ ਡਰੇਨ ਦੀ ਸਫਾਈ ਪਹਿਲਾਂ ਕਰਾਈ ਹੁੰਦੀ ਤਾਂ ਸ਼ਾਇਦ ਸ਼ਹਿਰ ਵਾਸੀਆਂ ਨੂੰ ਇੰਨੀ ਪ੍ਰੋਬਲਮ ਦਾ ਸਾਹਮਣਾ ਨਹੀਂ ਕਰਨਾ ਪੈਣਾ ਸੀ। ਤਾਂ ਕਿ ਹੁਣ ਜੇ ਸੀਵਰੇਜ ਵੀ ਜਾਮ ਹੈ ਤੇ ਸੜਕਾਂ ਤੇ ਸੀਵਰੇਜ ਦਾ ਪਾਣੀ ਵੀ ਖੜਾ ਹੋਇਆ, ਜਿਸ ਕਰਕੇ ਸ਼ਹਿਰ ਵਾਸੀਆਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਉਹ ਜਿਹੜਾ ਮੰਨ ਲਓ ਥੱਲੇ ਡਾਊਨ ਹੋਇਆ ਸੀ ਹੈ, ਉਹ ਤੇ ਕੱਲ ਤੋਂ ਕਹਿੰਦੇ ਨਾ ਮਸ਼ੀਨ ਖਰਾਬ ਹੈ।
ਸਾਰੇ ਖੁੱਲੇ ਆ, ਸਾਰੇ ਖੁੱਲੇ ਖੁੱਲੇ ਆ। ਸਵੇਰੇ ਮੈਂ ਸਫਾਈ ਕਰਾ ਕੇ ਆਇਆ ਕੋਲੇ ਸਵੇਰੇ ਕੋਲੇ ਖੜ ਕੇ ਸਫਾਈ ਕਰਾ ਕੇ ਆਇਆ ਉਹਦੀ। ਉਹ ਚੁਕਵਾ ਤੇ ਬਾਈ, ਜਾਲੀ ਕਢਾਈ।
ਨਹੀਂ, ਉਹ ਕਹਿੰਦੇ ਸੀ ਥੱਲੇ ਡਿੱਗਿਆ ਹੋਇਆ।
ਨਹੀਂ, ਚੁਕਾ ਤੋਂ ਚੁਕਵਾ ਤੇ ਲੱਗੇ ਸੀ, ਪਹਿਲਾਂ ਵੀ ਚੱਕੇ ਹੋਏ ਸੀ।